ਹੁਣ ਮੈਂ ਆ ਰੀਸੈਂਟ ਗੱਲ ਕਰ ਲੈਂਦਾ ਹੁਣ ਤੁਹਾਡੇ ਕੋਲ, ਜਿਹੜਾ tourism, eco tourism, Metro Eco Green Resort versus Sukhvilla, Metro Eco Green Metro Eco Green Resort versus Sukhvilla, ਇਹ ਵੀ ਸਾਨੂੰ ਕੱਲ੍ਹ ਹੀ ਪਤਾ ਲੱਗਿਆ ਵੀ Metro Eco Green Resort versus Sukhvilla, ਇਹਦੇ 'ਚ ਵੀ ਆ ਪਾਲਿਸੀ ਆ ਮੇਰੇ ਹੱਥ 'ਚ ਕੀ ਮਤਲਬ ਫੋਰੈਸਟ ਜਿਹੜਾ ਏਰੀਆ ਹੈ, ਉਹਦੇ 'ਚ ਇੱਕ ਜ਼ਮੀਨ ਨੂੰ ਡਿਫਰੈਂਟ ਆਪਣੀਆਂ ਕੰਪਨੀਆਂ ਤੋਂ ਖਰੀਦ ਕੇ ਫਿਰ ਆਪਣੇ ਨਾਂ ਹੀ ਲੈ ਕੇ, ਆਪਣੇ ਨਾਂ ਹੀ ਲਵਾ ਕੇ ਫਾਈਵ ਸਟਾਰ ਸੁਖਵਿਲਾ ਖੜਾ ਕਰ ਲਿਆ। ਔਰ ਜਿਹਨੂੰ ਐਗਜ਼ੈਂਪਸ਼ਨ ਦਵਾਈ, ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ, ਇੱਕ ਅਰਬ ਰੁਪਏ ਦੀ ਐਗਜ਼ੈਂਪਸ਼ਨ, ਇੱਕ ਅਰਬ ਅੱਠ ਲੱਖ ਤਕਰੀਬਨ ਸੱਤਰ ਹਜ਼ਾਰ ਰੁਪਏ, ਤਾਂ ਹਿਊਜ ਅਮਾਉਂਟ। ਇਹ ਮਤਲਬ this is the habitual beneficiary। ਇਹ ਮਤਲਬ ਬੜਾ ਪਿਓਰਲੀ ਐਗਜ਼ਾਮਪਲ ਹੈ ਕਿ ਇੱਕ ਅਰਬ ਰੁਪਈਆ, ਇੱਕ ਅਰਬ ਰੁਪਈਆ ਪੰਜਾਬ ਦੇ ਖੂਨ ਪਸੀਨੇ ਦਾ, ਲੋਕਾਂ ਦਾ ਰੁਪਈਆ, ਉਹਨੂੰ ਆਪਣੇ ਪੰਜ ਸੱਤ ਸਟਾਰ ਜਿਹੜਾ ਇਕੋ ਗ੍ਰੀਨ ਰਿਜ਼ੋਰਟ ਹੈ ਨਾ ਵਰਸਸ ਸੁਖਵਿਲਾ, ਵਰਸਸ ਨਹੀਂ ਆ ਉਹ, ਵਰਸਸ ਨਹੀਂ ਆ, ਸੇਮ ਹੀ ਹੈ, ਇਕੁਅਲ ਇਕੁਅਲ ਸੁਖਵਿਲਾ ਹੈ, ਉਹਦੇ ਵਾਸਤੇ ਇੱਕ ਕਰੋੜ ਰੁਪਏ ਦੀ ਐਗਜ਼ੈਂਪਸ਼ਨ ਤੋਂ ਇੱਕ ਅਰਬ ਰੁਪਏ ਦੀ ਤੇ ਅੱਠ ਲੱਖ ਸੱਤਰ ਹਜ਼ਾਰ ਤੋਂ ਵੱਧ ਦੀ ਐਗਜ਼ੈਂਪਸ਼ਨ ਦਵਾਈ ਦਵਾਈ ਐਸਜੀਐਸਟੀ, ਵੈਟ ਤੇ ਬਿਜਲੀ, ਇਲੈਕਟ੍ਰਿਸਿਟੀ ਐਗਜ਼ੈਂਪਸ਼ਨ। ਇਹ ਇੰਤਹਾ ਆ, ਪੰਜਾਬ ਦੇ ਲੋਕਾਂ ਨਾਲ ਧੋਖੇ ਦੀ ਇੰਤਹਾ ਕੀਤੀ ਇਸ ਪਰਿਵਾਰ ਨੇ, ਸਿਰਫ ਤੇ ਸਿਰਫ ਆਪਣੇ ਫਾਈਵ ਸਟਾਰ, ਆਪਣੇ ਬੱਸਾਂ ਦੇ ਕਾਰਵੇਂ, ਚੇਨ ਆਫ ਬੱਸਸ। ਚਾਹੇ ਉਹ ਪੰਜਾਬ ਦਾ ਪਾਣੀ ਹੋਵੇ, ਪੰਜਾਬ ਦਾ ਜਿਹੜਾ ਫੋਰੈਸਟ ਹੋਵੇ, ਪੰਜਾਬ ਦੀ ਜ਼ਮੀਨ ਹੋਵੇ, ਪੰਜਾਬ ਦੀ ਟਰਾਂਸਪੋਰਟ ਹੋਵੇ ਸਰਕਾਰੀ, ਤਮਾਮ ਅਦਾਰੇ ਤੇ ਹੱਦ ਤੇ ਉਦੋਂ ਜਾਂਦੀ ਆ ਜਦੋਂ ਗੁਰਬਾਣੀ ਨੂੰ ਵੀ ਜਿਹੜਾ ਹੈ, ਗੁਰੂ ਦੀ ਬਾਣੀ ਨੂੰ ਵੀ ਜਿਹੜਾ ਆਪਣੇ ਆਪਣੇ ਫਾਇਦੇ ਲਈ ਸੀਮਿਤ ਕਰਕੇ ਆਪਣੇ ਜਿਹੜਾ ਪੂਰੇ ਉਹ ਸਕੰਜੇ 'ਚ ਲਿਮਿਟਿਡ ਕਰ ਲਿਆ ਕਿ ਆਮ ਬੰਦਾ ਜਿਹੜਾ ਆ ਉਹ ਤੋਂ ਦੂਰ ਹੋ ਜੇ। ਇਹ ਹਾਲਾਤ ਹੈ, ਇਹ ਇਹਨਾਂ ਦੇ ਰਾਜ ਭਾਗ ਦੇ ਉਹ ਦਰੇ ਦੁੱਖ ਦੁੱਖ ਭਰੇ ਕਿੱਸੇ ਆ, ਜਿਹਨੂੰ ਮੈਂ ਕਹਿੰਦਾ ਹੈ ਕਿ they are the habitual beneficiary from Punjab, Punjab ਦੇ ਖਜ਼ ਹੁਣ ਮੈਂ ਆ ਰੀਸੈਂਟ ਗੱਲ ਕਰ ਲੈਂਦਾ ਹੁਣ ਤੁਹਾਡੇ ਕੋਲ, ਜਿਹੜਾ tourism, eco tourism, Metro Eco Green Resort versus Sukhvilla, Metro Eco Green Metro Eco Green Resort versus Sukhvilla, ਇਹ ਵੀ ਸਾਨੂੰ ਕੱਲ੍ਹ ਹੀ ਪਤਾ ਲੱਗਿਆ ਵੀ Metro Eco Green Resort versus Sukhvilla, ਇਹਦੇ 'ਚ ਵੀ ਆ ਪਾਲਿਸੀ ਆ ਮੇਰੇ ਹੱਥ 'ਚ ਕੀ ਮਤਲਬ ਫੋਰੈਸਟ ਜਿਹੜਾ ਏਰੀਆ ਹੈ, ਉਹਦੇ 'ਚ ਇੱਕ ਜ਼ਮੀਨ ਨੂੰ ਡਿਫਰੈਂਟ ਆਪਣੀਆਂ ਕੰਪਨੀਆਂ ਤੋਂ ਖਰੀਦ ਕੇ ਫਿਰ ਆਪਣੇ ਨਾਂ ਹੀ ਲੈ ਕੇ, ਆਪਣੇ ਨਾਂ ਹੀ ਲਵਾ ਕੇ ਪੰਜ ਸਟਾਰ ਸੁਖਵਿਲਾ ਖੜਾ ਕਰ ਲਿਆ। ਔਰ ਜਿਹਨੂੰ ਐਗਜ਼ੈਂਪਸ਼ਨ ਦਵਾਈ, ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ, ਇੱਕ ਅਰਬ ਰੁਪਏ ਦੀ ਐਗਜ਼ੈਂਪਸ਼ਨ, ਇੱਕ ਅਰਬ ਅੱਠ ਲੱਖ ਤਕਰੀਬਨ ਸੱਤਰ ਹਜ਼ਾਰ ਰੁਪਏ, ਉਹ ਤਾਂ ਹਿਊਜ ਅਮਾਉਂਟ। ਇਹ ਮਤਲਬ this is the habitual beneficiary। ਇਹ ਮਤਲਬ ਬੜਾ ਪਿਓਰਲੀ ਐਗਜ਼ਾਮਪਲ ਹੈ ਕਿ ਇੱਕ ਅਰਬ ਰੁਪਈਆ, ਇੱਕ ਅਰਬ ਰੁਪਈਆ ਪੰਜਾਬ ਦੇ ਖੂਨ ਪਸੀਨੇ ਦਾ, ਲੋਕਾਂ ਦਾ ਰੁਪਈਆ, ਉਹਨੂੰ ਆਪਣੇ ਪੰਜ ਸੱਤ ਸਟਾਰ ਜਿਹੜਾ ਇਕੋ ਗ੍ਰੀਨ ਰਿਜ਼ੋਰਟ ਹੈ ਨਾ, ਵਰਸਸ ਸੁਖਵਿਲਾ, ਵਰਸਸ ਨਹੀਂ ਆ ਉਹ, ਵਰਸਸ ਨਹੀਂ ਆ, ਸੇਮ ਹੀ ਹੈ, ਇਕੁਅਲ ਇਕੁਅਲ ਸੁਖਵਿਲਾ ਹੈ। ਉਹਦੇ ਵਾਸਤੇ ਇੱਕ ਕਰੋੜ ਰੁਪਏ ਦੀ ਐਗਜ਼ੈਂਪਸ਼ਨ ਤੋਂ ਇੱਕ ਅਰਬ ਰੁਪਏ ਦੀ ਤੇ ਅੱਠ ਲੱਖ ਸੱਤਰ ਹਜ਼ਾਰ ਤੋਂ ਵੱਧ ਦੀ ਐਗਜ਼ੈਂਪਸ਼ਨ ਦਵਾਈ ਦਵਾਈ ਐਸਜੀਐਸਟੀ, ਵੈਟ ਤੇ ਬਿਜਲੀ, ਇਲੈਕਟ੍ਰਿਸਿਟੀ ਐਗਜ਼ੈਂਪਸ਼ਨ। ਇਹ ਇੰਤਹਾ ਆ, ਪੰਜਾਬ ਦੇ ਲੋਕਾਂ ਨਾਲ ਧੋਖੇ ਦੀ ਇੰਤਹਾ ਕੀਤੀ ਇਸ ਪਰਿਵਾਰ ਨੇ, ਸਿਰਫ ਤੇ ਸਿਰਫ ਆਪਣੇ ਪੰਜ ਸਟਾਰ, ਆਪਣੇ ਬੱਸਾਂ ਦੇ ਕਾਰਵੇਂ, ਚੇਨ ਆਫ ਬੱਸਸ। ਚਾਹੇ ਉਹ ਪੰਜਾਬ ਦਾ ਪਾਣੀ ਹੋਵੇ, ਪੰਜਾਬ ਦਾ ਜਿਹੜਾ ਫੋਰੈਸਟ ਹੋਵੇ, ਪੰਜਾਬ ਦੀ ਜ਼ਮੀਨ ਹੋਵੇ, ਪੰਜਾਬ ਦੀ ਟਰਾਂਸਪੋਰਟ ਹੋਵੇ ਸਰਕਾਰੀ, ਤਮਾਮ ਅਦਾਰੇ। ਤੇ ਹੱਦ ਤੇ ਉਦੋਂ ਜਾਂਦੀ ਆ ਜਦੋਂ ਗੁਰਬਾਣੀ ਨੂੰ ਵੀ ਜਿਹੜਾ ਹੈ, ਗੁਰੂ ਦੀ ਬਾਣੀ ਨੂੰ ਵੀ ਜਿਹੜਾ ਆਪਣੇ ਆਪਣੇ ਫਾਇਦੇ ਲਈ ਸੀਮਿਤ ਕਰਕੇ ਆਪਣੇ ਜਿਹੜਾ ਪੂਰੇ ਉਹ ਸਕੰਜੇ 'ਚ ਲਿਮਿਟਿਡ ਕਰ ਲਿਆ ਕਿ ਆਮ ਬੰਦਾ ਜਿਹੜਾ ਆ ਉਹ ਤੋਂ ਦੂਰ ਹੋ ਜੇ। ਇਹ ਹਾਲਾਤ ਹੈ, ਇਹ ਇਹਨਾਂ ਦੇ ਰਾਜ ਭਾਗ ਦੇ ਉਹ ਦਰੇ ਦੁੱਖ ਦੁੱਖ ਭਰੇ ਕਿੱਸੇ ਆ, ਜਿਹਨੂੰ ਮੈਂ ਕਹਿੰਦਾ ਹੈ ਕਿ they are the habitual beneficiary from Punjab, Punjab ਦੇ ਖਜ਼ਾਨੇ ਤੋਂ।